ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਿੰਨ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜੀ ਸੂਈ ਆ ਵੀਰਿਓ, ਗੱਬਣਾ ਨੇ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ we and ਤਾਈਂ ਵੀਰਿਓ ਵੇਖਿਓ ਜੀ। ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾ ਭਾਈ, ਨਾਮ ਮੇਰਾ ਗੁਰਪਾਲ ਸਿੰਘ ਜੀ।
ਹਾਂਜੀ।
ਪਿੰਡ ਮੀਰਾਂਕੋਟ ਜੀ।
ਹਾਂਜੀ।
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ 9781375481।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ, ਕਿੱਦਾਂ ਆਪਾਂ ਅੱਗੇ ਵੀ ਵੀਡੀਓ ਦੂਜੇ ਤੀਜੇ ਦਿਨ ਹੀ ਅਪਲੋਡ ਹੁੰਦੀਆਂ ਸੀ ਆਪਣੀਆਂ।
ਹਾਂਜੀ, ਹਾਂਜੀ।
ਤੁਹਾਡਾ ਰੇਟ ਜਾਇਜ਼ ਹੁੰਦਾ ਸੀ।
ਹਾਂਜੀ।
ਤੇ ਪਸ਼ੂ ਹਰੇਕ ਦੀ ਸਿਫਤ ਹੁੰਦੀ ਆ, ਯਾਨੀ ਕਿ ਚੰਗਾ ਪਸ਼ੂ ਭੇਜਦੇ ਤੁਸੀਂ, ਹਨਾ?
ਹਾਂਜੀ, ਹਾਂਜੀ।
ਤੇ ਕੰਮ ਸਾਫ ਸੁਥਰਾ, ਤੇ ਵੀਰੇ ਵੀਡੀਓ we and ਤਾਈਂ ਵੀਰ ਦੀ ਜ਼ਰੂਰ ਵੇਖਿਓ। ਤੇ ਕਈ ਵੀਰਾਂ ਦੇ ਫੋਨ ਆਉਂਦੇ ਕਿ ਕਿੱਥੇ ਚੱਲ ਗਿਆ ਵੀਰ, ਤਾਂ ਤੁਸੀਂ ਆਖਿਆ ਟਾਈਮ
ਧੁੰਦ ਕਰਕੇ ਥੋੜਾ ਜਿਹਾ ਕੀ ਨਾਂ ਲਈਦਾ ਜੀ।
ਘੱਟ ਬਾਹਰ ਨਿਕਲਿਆ ਜਾਂਦਾ, ਹਨਾ?
ਮਾਲ ਵੀ ਘੱਟ ਮਿਲਦਾ ਜੀ।
ਘੱਟ ਮਿਲਦਾ, ਸਾਫ ਪਸ਼ੂ ਆ। ਮੰਨ ਲਓ ਕਿ ਆਪਾਂ ਸੱਚਾਈ ਤੇ ਯਕੀਨ ਤੇ ਪਸ਼ੂ ਵੇਚਣਾ, ਉਹ ਫਿਰ ਸਾਨੂੰ ਪਸ਼ੂ ਵੀ ਤਾਂ ਅਗਲੇ ਬੰਨੇ ਸਾਫ ਚਾਹੀਏ, ਮਿਲੇ ਤਾਂ ਫੇਰ ਆ, ਹਨਾ ਜੀ? ਤੇ ਚੰਗਾ ਪਸ਼ੂ ਜਿਹੜਾ ਫਿਰ ਘੱਟ ਮਿਲਦਾ ਨਾਲ, ਹੁਣ ਮੌਸਮ ਹੋ ਗਿਆ ਨਾ ਥੋੜਾ।
ਲਈਦਾ ਫਿਰ ਤੁਰ ਕੇ ਜੇ ਕੁਲਜਿੰਦਰ ਜੀ, ਜਿਹੜਾ ਬਿਲਕੁਲ ਭਾਅ ਨਾ ਹੋਵੇ, ਜਿਹੜਾ ਕੋਈ ਭੈਣ ਭਰਾ ਖੜੇ ਤੇ ਯਾਦ ਕਰੇ।
ਯਾਦ ਕਰੇ,
ਗੱਲ ਉਹ ਨਹੀਂ ਵੀ ਯਾਨੀ ਕਿ ਇੱਥੋਂ ਫੜ ਲਓ, ਵਪਾਰੀ ਕੋਲੋਂ ਫੜ ਲਓ, ਉਹ ਕੰਮ ਨਹੀਂ ਜੇ ਕਰੀਦਾ।
ਬਿਲਕੁਲ।
ਫਿਰ ਤੁਰ ਕੇ ਆਇਆ ਜਿਹੜਾ ਭਾਅ ਨਾ ਚੰਗਾ ਸਾਫ ਸੁਥਰਾ ਪਸ਼ੂ
ਸੋਹਣਾ ਪਸ਼ੂ ਜਾਵੇ ਬਿਲਕੁਲ।
ਭਾਵੇਂ ਆਪਦੇ ਮਨ ਨੂੰ ਵੀ ਲੱਗੇ ਤਾਂ ਅਗਲੇ ਦਿਨ।
ਭਾਵੇਂ ਹਫਤੇ 'ਚ ਇੱਕ ਵੀਡੀਓ ਅਪਲੋਡ ਹੋਵੇ, ਯਾਨੀ ਕਿ ਜਿਹੜਾ ਪਸ਼ੂ ਕਿਸੇ ਦੇ ਘਰੇ ਜਾਵੇ, ਅਗਲੇ ਨੂੰ ਰਕਮ ਵੀ ਨਾ ਦੁਖੇ, ਹਨਾ ਜੀ ਵੀਰ?
ਹਾਂਜੀ।
ਤਾਂ ਰੇਟ ਵੀਰੋ ਜਾਇਜ਼ ਆ, ਵੀਡੀਓ ਐਂਡ ਤਾਈਂ ਵੇਖਿਓ ਜੀ। ਤਾਂ ਕਰੀਏ ਵੀਰੇ ਸ਼ੁਰੂ, ਹਨਾ?
ਹਾਂਜੀ, ਹਾਂਜੀ।
ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ ਸ਼ੁਰੂ ਵੀਰੇ।
ਹਾਂਜੀ ਕੁਲਜਿੰਦਰ ਜੀ, ਇਹ ਦੂਜਾ ਸੂਆ ਝੋਟੀ ਸੂਈ ਜੇ।
ਦੂਸਰਾ ਸੂਆ ਸੂਈ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਮਗਰ ਵੀ ਅਜੇ ਕੱਟੀ ਆ ਨਾ?
ਹਾਂ, ਕੱਟੀ।
ਮਗਰ ਵੀ ਕੱਟੀ ਹੈ।
ਮਗਰ ਕੱਟੀ ਆ।
ਹਾਂਜੀ।
ਤੇ ਖੋਲੋ ਵੀਰ ਜੀ ਇਹਦਾ, ਵਿਖਾਈਏ ਤੋਰਾ। ਤਾਂ ਵੇਖੋ ਵੀਰਿਓ, ਦੂਜਾ ਸੂਆ ਸੂਈ ਆ, ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ, ਕੱਟੀ ਹੈਗੀ ਮਗਰ, ਹਨਾ ਜੀ? ਕਿਆ ਬਾਤ ਹੈ ਜੀ। ਤੇ ਝੋਟੀ ਆਪ ਵੀ ਬਹੁਤ ਹੀ ਜ਼ਿਆਦਾ ਸੋਹਣੀ ਵੀਰਿਓ, ਵੇਖੋ ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ, ਵੱਡੀ ਝੋਟੀ ਆ ਵੀਰਿਓ। ਤੋਰ ਦਿਓ ਜੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ, ਐ ਫੁੱਟ ਫੁੱਟ ਪਛਾਂ ਨੂੰ ਆਇਆ ਵਾ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਜੇ ਝੋਟੀ ਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਤੇ ਜਾਂ ਸਿੰਗ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਪੂਰੀ ਐ ਟੌਪ ਕਲਾਸ ਆ। ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ, ਵੱਡੀ ਝੋਟੀ ਆ।
ਕੜਾਕੇ ਵਾਲੀ ਕੁਲਜਿੰਦਰ ਜੀ।
ਕੜਾਕੇ ਵਾਲੀ ਆ ਜੀ।
ਹਾਂਜੀ, ਹਾਂਜੀ।
ਬਹੁਤ ਚੰਗੀ ਝੋਟੀ ਆ, ਕਿੱਲੇ ਬੱਝੀ ਵੀ ਸੋਹਣੀ ਲੱਗਦੀ ਆ।
ਹਾਂਜੀ, ਹਾਂਜੀ।
ਤਾਂ ਫੁੱਲ ਰਾਜੀ ਵੀਰਿਓ, ਪਤਲੇ ਚੰਮ 'ਚ ਆ ਝੋਟੀ। ਫਿਰ ਚਵਾ ਕਿਵੇਂ ਦਾ ਨਿਕਲਿਆ ਝੋਟੀ ਦਾ?
ਚਵਾ ਕੁਲਜਿੰਦਰ ਜੀ ਬਹੁਤ ਓਕੇ ਰਿਪੋਰਟ ਜੀ।
ਇੱਕ ਨੰਬਰ।
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਬਾਕੀ ਕੁਲਜਿੰਦਰ ਜੀ ਨੂੰ ਮੰਨ ਲਓ ਵੀ 1 ਘੰਟੇ ਦਾ ਵੀ ਟਾਈਮ ਨਹੀਂ ਹੈਗਾ ਮੈਨੂੰ।
ਨਹੀਂ, ਨਹੀਂ, ਉਹ ਕੋਈ ਥਣਾਂ 'ਚ ਨਹੀਂ ਪਸ਼ੂ ਆਇਆ। ਤੇ ਵੀਰੇ ਉਹ ਜੋ ਦੱਸਦਾ ਵੀਰਾ ਨਿਕਲਦਾ ਉਹੀ ਹੁੰਦਾ।
ਹਾਂਜੀ।
ਬਾਕੀ ਵੀਰ ਜੀ ਧਾਰਾਂ ਵੀ ਮਰਾ ਦਿਓ ਹਨਾ ਵੀਰਾਂ ਨੂੰ।
ਉਹ ਚੋ ਦੇਣੀ ਆਪਾਂ ਵੀਡੀਓ ਤੋਂ ਬਾਅਦ ਜਿਹੜੀ ਨਹੀਂ ਆ।
ਹਾਂ, ਹਾਂ।
ਮਤਲਬ ਵੀ ਟਾਈਮ ਹੋਇਆ ਆਪਾਂ ਚੋ ਦੇਣੀ ਆ।
ਠੀਕ ਹੈ। ਤਾਂ ਵੇਖੋ ਵੀਰਿਓ, ਹੁਣੇ ਧਾਰਾਂ ਮਰਾ ਦੇਣੀਆਂ ਵੀਰੇ ਨੇ। ਤਾਂ ਚੰਗੀ ਝੋਟੀ ਆ, ਸੋਹਣੀ ਝੋਟੀ ਆ।
ਤਾਂ ਇਸ ਟਾਈਮ ਵੀਰ ਜੀ ਕਿੰਨਾ ਹੋਊਗਾ ਸਟਾਰਟਿੰਗ ਇਹਦੇ ਥੱਲੇ?
ਸਟਾਰਟਿੰਗ ਪਰ ਜੀ 8 9 10 ਕਿਲੋ ਜੀ। 8 ਕਿਲੋ ਕਰਕੇ ਲੈ ਜੇ ਭੈਣ ਭਰਾ, ਮਤਲਬ ਦੁੱਧ ਲਾ
ਅੱਛਾ, 9 10
ਆ ਤੀਜਾ ਦਿਨ ਹੋਇਆ ਭਾਈ ਸੂਈ ਨੂੰ,
ਲੇ ਜਾਂ ਬੋਲਾ ਲਾ ਲੇ।
ਤੀਜਾ ਦੇਣਾ।
ਹਾਂਜੀ
ਤੀਜਾ ਦਿਨ ਹੋਇਆ ਸੂਈ ਨੂੰ।
ਬਿਲਕੁਲ ਜੀ। ਤਾਂ ਵੇਖੋ ਵੀਰੋ, ਚੰਗੀ ਝੋਟੀ ਆ, ਸਟਾਰਟਿੰਗ ਹੀ ਚੰਗੀ ਫੜੀ ਹੈ ਝੋਟੀ ਨੇ ਤੇ ਦੁੱਧ ਚੰਗਾ ਚਵਾ ਜੂਗੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰ ਜੀ ਜੇ ਝੋਟੀ ਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਹੈ?
ਮੁੱਲ ਤੇ Kuljinder ਜੀ ਮੰਨ ਲਓ ਇਹਨੂੰ 10 ਦਿਨ ਰੱਖ ਲਈ ਆ, ਲੋਹੜੀ ਤੋਂ ਬਾਅਦ ਮੰਨ ਲਓ ਮਹੀਨੇ ਕੁ ਤੋਂ ਬਾਅਦ ਜਿਹੜੀ ਨਹੀਂ ਆ, ਇਹੋ ਜਿਹੀਆਂ ਦੋ ਦੋ ਦੀਆਂ ਵਿਕੀ ਜਾਂਦੀਆਂ ਜੀ।
ਹਾਂਜੀ, ਵਿਕੀ ਜਾਂਦੇ ਆ, ਕੋਈ ਸ਼ੱਕ ਨਹੀਂ ਵੀਰ,
ਹਾਂ, ਬਾਕੀ ਆਪਾਂ ਉਹ ਤੁਹਾਨੂੰ ਪਤਾ ਵੀ ਭਾਵੇਂ ਦੋ ਦੀ ਹੋਵੇ, ਆਪਾਂ ਕਦੀ ਉਸ ਚੱਕਰ 'ਚ ਨਹੀਂ ਪਏ। ਆਪਾਂ ਮੰਨ ਲਓ ਜਿੰਨੇ ਦੀ ਲਈ ਦੀ ਜਾਇਜ਼ ਆ, ਜਲ ਪਾਣੀ ਰੱਖ ਕੇ ਨਾ ਤੇ ਦੇ ਦੇਈਦੀ ਜੀ।
ਨਹੀਂ ਪਏ। ਬਿਲਕੁਲ।
ਹੁਣ ਤੇ ਮੁੱਲ ਡੇਢ ਕਰਦੇ ਜੀ।
ਤਾਂ ਵੀ ਹੁਣ ਡੇਢ ਦੀ ਦੇਣੀ ਹੈ, ਉਹ 'ਚੋਂ ਵੀ ਛੋਟ ਛੱਪਾ ਹੋਈ ਨਾ।
ਹਾਂਜੀ ਹਾਂਜੀ। ਪੂਰਾ ਫੁੱਲ ਕਾ 45 ਦੀ ਦੇ ਦਈਏ।
ਕਿਆ ਬਾਤ ਹੈ।
ਬਾਕੀ ਤੁਸੀਂ ਦੱਸੋ।
ਨਹੀਂ, ਤੁਸੀਂ ਆਪ ਹੀ ਕਰ ਲਿਓ ਹੁਣ ਵੀਰ ਜੀ ਮੁੱਲ। ਤੁਸੀਂ 1.65 ਮੰਗਦੇ ਹੋ, ਮੈਂ ਤੁਹਾਨੂੰ ਆਣਾ ਵੀਰ ਜੀ 3 ਛੱਡੋ, 5 ਛੱਡੋ, ਤੇ ਰੇਟ ਤੁਸੀਂ ਆਪ ਹੀ ਛੋਟ ਛੱਪਾ ਵਿੱਚੋਂ ਕਰ ਲਓ ਝੋਟੀ ਦੇ।
ਹਾਂਜੀ ਹਾਂਜੀ। ਯਾਰ ਕਰਦਾ ਮੋੜ ਦੇ ਨਹੀਂ, 35 ਦੀ ਦੇ ਦਾਂਗੇ ਯਾਰ, ਦੇ ਦਾਂਗੇ।
1.35 ਦੀ, ਠੀਕ ਹੈ।
ਆਹੋ ਹਾਂ,
ਦੇ ਦਾਂਗੇ,
2000 ਛੱਡ ਦਿਓ ਵੀਰੇ, 33 ਦੀ। ਹਾਂ ਨਾ,
ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ ਭਾਜੀ।
ਕਰ ਦਾਂਗੇ ਯਾਰ।
ਕੋਈ ਫੋਨ ਲਾ ਲੇ ਹਨਾ।
ਆਹੋ, ਮਤਲਬ ਜੇ
ਹਾਂਜੀ ਹਾਂਜੀ।
ਤਾਂ ਵੇਖੋ ਵੀਰ,
ਧੁੰਦ ਧੰਦ ਪਈ ਦੇ ਨਾ ਧੁੰਦ ਲੱਥੀ, ਜੇ ਕੋਈ ਭੈਣ ਭਰਾ ਧੁੰਦ ਚਾਊ ਨਾ ਯਾਰ, ਹੋਰ 2000 ਛੱਡ ਦਾਂਗੇ, 30 ਦੀ ਦੇ ਦਾਂਗੇ ਉਹਨੂੰ।
ਠੀਕ ਆ, 1.30 ਦੀ ਦੇ ਦਿਓ।
ਹਾਂ, ਜੇ ਧੁੱਪ
ਹਾਂ ਨਾ 30 ਦੀ ਦੇ ਦਾਂਗੇ ਭਾਜੀ।
30
ਠੀਕ ਹੈ ਨਾ।
ਹਾਂਜੀ।
ਹਾਂਜੀ।
ਦੀ, ਠੀਕ ਹੈ। ਤਾਂ ਵੇਖੋ ਵੀਰੋ, 1.30 ਦੀ ਵੀਰ ਕਹਿੰਦਾ ਝੋਟੀ ਹੋ ਜੂ, ਵੱਡੀ ਝੋਟੀ ਆ।
ਬਾਕੀ ਦਿੰਦਾ ਨਹੀਂ ਭਾਜੀ ਕੋਈ ਇੱਕ 30 ਦੀ ਇਸ ਤਰ੍ਹਾਂ ਦੇ।
ਨਹੀਂ, ਸੋਹਣੀ ਝੋਟੀ ਵੀਰੇ, ਕੋਈ ਉਂਗਲ ਨਹੀਂ ਕਰ ਸਕਦਾ ਝੋਟੀ ਦੇ ਲਾਗੇ ਆ ਕੇ ਵੀ ਯਾਰ ਆਹ ਕੱਦ
ਹਾਂਜੀ।
ਨਾ
ਛੋਟਾ ਜਾਂ ਇਦਾਂ ਉਦਾਂ। ਕੱਦ ਵੀ ਫੁੱਲ ਆ, ਫੇਸ ਵੀ ਸੋਹਣਾ, ਸਿੰਗ ਵੀ ਚੰਗਾ ਤੇ ਲੇਵਾ ਵੀ ਫੁੱਟ ਫੁੱਟ ਪਛਾਣ ਨੂੰ ਆਇਆ।
ਨਾ ਨਾ ਨਾ, ਕੋਈ ਚੱਕਰ ਨਹੀਂ ਯਾਰ। ਹੂੰ ਆਹੋ।
ਤੇ ਬਾਕੀ ਚਵਾ ਦੀ ਗੱਲ ਆ, ਉਹ ਵੀਰਾ ਕਹਿੰਦਾ ਤੁਹਾਨੂੰ ਬੱਚਾ ਲਾ ਕੇ ਤੇ ਐਂਡ ਤੇ ਵਿਖਾ ਦਿਓ ਹਨਾ।
ਹਾਂਜੀ, ਕਿਤੇ ਪੈਰ ਨਹੀਂ ਚੁੱਕੂ ਯਾਰ, ਐ ਸੀਲ ਠੰਡੀ ਓਕੇ ਰਿਪੋਰਟ ਤੇ।
ਹਾਂ, ਤੇ ਵੇਖੋ ਵੀਰੇ, ਐਂਡ ਤੇ ਬੱਚਾ ਲਾ ਕੇ ਇਹਦਾ ਵਿਖਾ ਦਿੰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਦੇ ਦਾਂਗੇ।
ਤਾਂ 1.30 ਦੀ, ਠੀਕ ਹੈ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਝੋਟੀ, ਦੂਜਾ ਸੂਆ, ਗੱਭਣ ਆ।
ਇਹ ਵੀ ਦੂਜਾ ਸੂਆ ਜੇ Kuljinder ਜੀ, ਗੱਬਣ ਗੱਬਣ। ਹਾਂਜੀ ਹਾਂ, ਬਹੁਤ ਚੰਗੀ ਜੇ Kuljinder ਜੀ।
ਸਫਾਈਆਂ ਸਫੂਈਆਂ ਬਹੁਤ ਨੇ ਇਹਦੀਆਂ ਵੀ, ਲੇਵੇ ਦੀਆਂ, ਵੱਡੀ ਝੋਟੀ ਆ ਇਹ ਵੀ।
ਹਾਂ ਹਾਂ।
ਤਾਂ ਕਿੰਨੇ ਦਿਨ ਲੈ ਜੂ ਵੀਰ ਜੀ?
ਇਹ ਬਾਬਾ ਜੀ ਦੋ ਚੌਂ ਦਿਨਾਂ ਦੀ ਖੇਡ ਜੇ ਜੀ ਬਾਕੀ।
ਹਫਤੇ ਹਾਂਜੀ ਹਾਂਜੀ,
ਆ ਪੂੜੇ ਭੰਦੀ ਪਈ ਆ, 5-7 ਦਿਨ ਲਈ ਜਾਊ ਅਜੇ
ਹਾਂ ਹਾਂ,
ਹਫਤਾ ਹੀ ਖੜਨਾ ਭਾਜੀ।
ਹਨਾ, ਹਫਤਾ ਲੈ ਜੂ ਝੋਟੀ ਅਜੇ।
ਬਾਕੀ ਇਹ ਵੀ ਜੇ 2-4 ਦਿਨ ਵੱਧ ਲੈ ਜੂਗੀ ਨਾ, ਉਹਦੀ ਬਣ ਜੂ ਥੱਲੇ।
ਬਿਲਕੁਲ,
ਸਾਡੇ ਕੋਲ ਮੰਨ ਲਓ ਪਰਸੋਂ ਦੀ ਆਈ ਆ
ਬਾਕੀ ਪੋਲੀ ਪਾਲੀ ਬੜੀ ਜੇ ਭਾਜੀ।
ਪਰਸੋਂ ਦੀ ਆਈ, ਠੀਕ ਹੈ ਜੀ।
ਤੇ ਦਿਨੋਂ ਦਿਨ ਮੰਨ ਲਓ ਵੀ ਟਾਈਮੋ ਟਾਈਮ ਜਿਹੜੀ ਨਾ ਬਣਦੀ ਆਉਂਦੀ ਥੱਲਿਓ।
ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ।
ਤਾਂ ਖੋਲੀਏ ਵੀਰ ਜੀ, ਤੋਰਾ ਵਿਖਾਈਏ।
ਬੋਲਦੇ ਰਹੋ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ ਤੋਰਾ। ਤਾਂ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਦੂਜਾ ਸੂਆ ਵੀਰ ਜੀ?
ਦੂਜਾ
ਦੂਜਾ ਦੂਜਾ।
ਦੂਜਾ ਸੂਆ
ਹਾਂਜੀ।
ਦੂਜਾ ਜੀ ਭਾਜੀ।
ਹਨਾ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ, ਸਿੰਗ ਇਹਦਾ ਵੀ ਸੋਹਣਾ ਲੱਗਿਆ, ਐ ਚਗਾਠਾ ਚਗੂਠਾ ਚੰਗਾ ਚੌੜਾ ਲੱਗਿਆ ਝੋਟੀ ਨੂੰ। ਦੁੱਧ ਵਾਲੀ ਹੈ ਜੀ ਹਨਾ, ਦੇਣਾ ਇਹ ਹਫਤਾ ਲੈਂਦੀ ਆ, ਕਿਉਂ ਪੂੜੇ ਭੰਦੀ ਪਈ ਹੈ ਨਾ ਵੀਰ ਜੀ।
ਹਾਂਜੀ ਹਾਂਜੀ। ਆ ਜਾਓ ਪਿੱਛੇ।
ਲੈ
ਆ ਜਾ ਆ ਜਾ, ਡਰਦੀ ਕਿਉਂ ਕੈਮਰੇ ਤੋਂ?
ਕੈਮਰੇ ਤੋਂ ਡਰਦੀ ਥੋੜਾ। ਚੰਗੀ ਝੋਟੀ ਹੈ ਜੀ, ਹੈ ਵੀ ਕੱਦ ਕਾਠ ਵਾਲੀ ਵੀਰਿਓ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਬਾਕੀ ਪਹਿਲੇ ਸੂਏ ਨੇ ਵੀ 11-12 ਕਿਲੋ ਦੁੱਧ ਚੋਇਆ ਜੀ।
ਇਹ ਪਹਿਲਾਂ ਚੰਗਾ ਚਵਾਂਗੀ,
ਹਾਂਜੀ ਹਾਂਜੀ।
ਉਹ ਤਿਲਕਦੀ ਲੈ ਜਾ।
ਠੀਕ ਆ ਤੇਲ ਦੀ।
ਵੇਖੋ ਵੀਰੇ, ਉਹ ਚੰਗੀ ਝੋਟੀ, ਪਹਿਲੇ ਸੂਏ ਵੀ ਚੰਗਾ ਵੀਰ ਕਹਿੰਦਾ ਰਿਕਾਰਡ ਰਿਹਾ ਝੋਟੀ ਦਾ ਇਹਦਾ ਵੀ। ਥਣ ਥੁਣ ਵੀ ਬੜਾ ਸਪੈਸ਼ਲ ਲੱਗਿਆ ਚਵਾਈ ਵਾਲਾ। ਕੱਦ ਕਾਠ ਦੀ ਗੱਲ ਕਰੀਏ ਇਹਦੇ ਵੀ ਤਾਂ ਸੋਹਣੀ।
ਟਿੱਪਣ ਬੜੀ ਪੋਲੀ ਆਈ ਜੇ, ਚਵਾ ਬਹੁਤ ਚੰਗਾ ਨਿਕਲੂਗੀ, ਬਹੁਤ ਪੋਲੀ ਹੈ।
ਇਹ ਟਿੱਪਣ ਬੋਲੀ ਆ, ਠੀਕ ਹੈ। ਥਣ ਵੀ ਬੜਾ ਪਿਆਰਾ ਲੱਗਿਆ ਚਵਾਈ ਵਾਲਾ।
ਹਾਂਜੀ ਹਾਂਜੀ।
ਤਾਂ ਵੀਰ ਜੀ ਕਿਵੇਂ ਚਲੋ 5-7 ਦਿਨ ਸਾਂਭ ਛੱਡ ਕੇ ਇਹਦਾ ਮੁੱਲ ਜਾਇਜ਼ ਹੀ ਆਂਦੇ ਹੋ ਹਨਾ ਇਹਦਾ ਵੀ।
ਹਾਂਜੀ ਹਾਂਜੀ ਕੁਲਜਿੰਦਰ ਜੀ, ਬਾਕੀ ਸੂਈ ਹੋਈ ਝੋਟੀ ਲੱਖ ਦੀ ਜੇ।
ਲੱਖ ਦੀ ਬਿਲਕੁਲ।
ਹਾਂਜੀ, ਠੀਕ ਹੈ ਨਾ। ਤੇ ਬਾਕੀ ਆਪਾਂ ਜਾਇਜ਼ ਜਿਹਾ ਮੁੱਲ ਕਰਦੇ ਜੀ, ਮੰਨ ਲਓ 95 ਕਰਦੇ ਜੀ, 90 ਦੀ ਦੇ ਦਈਏ।
ਤੇ ਹੁਣ ਕਿੰਨੇ ਦੀ ਵੀਰ ਜੀ ਦੇ ਦੇਣੀ? 90 ਦੀ।
ਹਾਂਜੀ ਹਾਂਜੀ,
ਦੋ ਛੱਡ ਦੀ ਵੀਰੇ 88 ਦੀ ਹਨਾ।
85 ਦੀ ਦੇ ਦਾਂਗੇ ਭਾਜੀ, ਹੋਰ ਦੱਸੋ ਕਿ
ਦੇ ਦਾਂਗੇ ਦੇ ਦਾਂਗੇ ਯਾਰ,
85 ਦੀ।
85 ਦੇ ਦਾਂਗੇ।
ਕਿਆ ਬਾਤ ਹੈ। ਉਹ ਚੋਂ ਵੀ ਛੋੜ ਛੱਪਾ ਕੋਈ ਆਵੇ
ਕਰ ਦਾਂਗੇ,
ਕਰ ਦਾਂਗੇ ਵੀਰ
ਵੀਰ ਤਾਂ ਲਵੇ।
ਕਰਦਾ ਕੋਈ ਮੋੜ ਦੇਣ ਯਾਰ ਦੇ, ਮਤਲਬ
ਭਰਾ, ਭੈਣ ਭਰਾ ਕੋਈ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ ਯਾਰ, ਦੇ
ਬਿਲਕੁਲ।
ਪਹਿਲੇ ਦੂਜੇ ਫੋਨ ਤੇ ਜਾਣ ਦੇਣੀ, ਅੱਗੇ ਤੁਹਾਨੂੰ ਕਹੀਦਾ ਪਹਿਲੇ ਪਹਿਲੇ ਫੋਨ ਤੇ।
ਦਾਂਗੇ।
ਨਹੀਂ ਬਿਲਕੁਲ ਬਿਲਕੁਲ। ਨਹੀਂ ਗੱਲਾਂ ਤੁਹਾਡੀਆਂ ਵੀਰੇ ਸਿੱਧੀਆਂ ਸੱਚਾਈ ਦੀਆਂ ਹੁੰਦੀਆਂ, ਵੀ ਤੁਸੀਂ ਸਿੱਧਾ ਦੱਸ ਦਿਓ ਹਨਾ, ਜੋ ਦੁੱਧ ਹੁੰਦਾ ਉਹੀ ਦੱਸਦੇ ਤੇ ਵੀਰਾਂ
ਹਾਂ ਅੱਗੇ, ਹਾਂ ਹਾਂ ਹਾਂ, ਨਹੀਂ ਨਹੀਂ ਤੁਹਾਨੂੰ
ਕਈ ਆ ਪਿਛਲੀ ਵੀਡੀਓ ਪਾਈ ਨਾ, ਮੈਂ ਪਹਿਲੇ ਫੋਨ ਵਾਲਿਆਂ ਨੂੰ ਦੇਤੀ ਭਾਜੀ,
ਸਿਫਤ ਵੀ ਕਰਦੇ ਆ। ਅੱਛਾ ਜੀ।
ਜੋੜਾ ਯਾਰ
ਦੇਤੀ ਤੇ ਭਾਜੀ ਉਹ ਬੰਦੇ ਨੇ ਫੇਰ ਉਹ ਗਾਂਹ ਉਹ ਨਫੇ ਨਾਲ ਫੇਰ ਉਹ ਬੰਦੇ ਕੋਲ ਮੱਝ ਲਈ, ਜਿਹਨੇ ਲਈ ਉਹਨੂੰ 1500 ਦੇ ਕੇ ਫੇਰ ਲਈ।
ਅੱਛਾ ਜੀ।
ਇੱਥੋਂ ਵੇਖੀ ਯਾਰ।
ਬਿਲਕੁਲ।
ਤੇ ਫੋਨ ਆਉਣ ਵੀ ਭਾਜੀ ਹੁਣ ਇਹ ਤੁਹਾਡੀ ਵੀਡੀਓ ਐਡੀ ਛੇਤੀ ਵੇਖ ਵੀ ਗਈ, ਐਡੀ ਛੇਤੀ ਵੇਖ ਵੀ ਗਈ।
ਹੂੰ ਵੇਖੇ ਉਹੀ ਰੇਟ ਵੇਖਦਾ ਜੀ, ਇੱਕ
ਹਾਂਜੀ ਹਾਂਜੀ,
ਹਾਂਜੀ
ਪਸ਼ੂ ਸਾਫ ਸੁਥਰਾ ਵੇਖਦਾ।
ਹਾਂ ਦੇ ਦਾਂਗੇ ਯਾਰ, ਹੋਰ ਮਾਨ
ਤਾਂ ਹਾਂ ਨਾ 85 ਦੀ, ਉਹ ਵੀ ਕੋਈ ਫੋਨ ਲਾ ਲੇ
ਦੇ ਦਾਂਗੇ,
ਤਾਨ ਕਰ ਦਾਂਗੇ ਯਾਰ।
ਹਨਾ।
ਮੰਨ ਲਾ ਤੁਹਾਨੂੰ ਮੈਂ ਉਦੋਂ ਵੀਡੀਓ 'ਚ ਦੱਸਿਆ ਸੀ ਵੀ ਜਿਹੜਾ ਦੂਜੇ ਫੋਨ ਵਾਲਾ ਮੱਥੇ ਨੂੰ ਹੱਥ ਮਾਰੇ ਵੀ
ਕਰ ਦਾਂਗੇ ਭਾਜੀ।
ਆਹੋ ਆਹੋ
ਆਏ ਹਾਏ ਐਡੀ ਛੇਤੀ ਵਿਕ ਵੀ ਗਈਆਂ, ਜਿਹੜੀਆਂ ਜਾਂਦੀਆਂ ਲੱਗਣ ਬਸ ਪਹਿਲੇ ਫੋਨ ਵਾਲੇ ਨੂੰ ਦੇ ਦੇਣੀਆਂ ਜੇ।
ਬਿਲਕੁਲ ਉੱਡਦੀਆਂ ਹੀ ਨਹੀਂ ਜਾਇਜ਼ ਵੀਰੇ।
ਹਾਂਜੀ ਹਾਂਜੀ ਹਾਂਜੀ
ਸੋਹਣੀਆਂ ਝੋਟੀਆਂ ਕੱਦ ਕਾਠ ਵਾਲੀਆਂ ਨੇ ਤੇ ਕਿੱਲੇ ਵੱਜੀਆਂ ਵੀ ਵੀਰੇ ਸੋਹਣੀਆਂ ਲੱਗਦੀਆਂ। ਚਲੋ ਸੋਹਣੀਆਂ ਨਵਾਲੀਆਂ ਧਵਾਲੀਆਂ ਨੂੰ ਮੌਸਮ ਆ ਤਾਂ ਸੋਹਣੀ ਝੋਟੀ ਆ।
ਹਾਂਜੀ ਹਾਂਜੀ
ਹਾਂ ਵੀਰ ਅਗਲੇ ਬੰਨੇ ਆ ਗਈ ਨੀਲੀ ਰਾਵੀ ਚ ਆ ਗਈ। ਇਹ ਸਿੰਘ ਦੂਜਾ ਸੂਆ ਨੀਲੀ ਰਾਵੀ ਚ ਪੱਖ ਰੱਖ ਗਈ ਹਨਾ।
ਇਹ ਵੀ ਦੂਜਾ ਸੂਆ ਜੇ ਭਾਜੀ। ਹਾਂਜੀ, ਇਹਨੇ ਵੀ ਹਫਤਾ ਖੜਦੀ ਜੇ ਭਾਜੀ।
ਤੇ ਦਿਨ ਖੜਦੀ ਸੂਣ ਚ ਗੱਭਣ ਆਏ ਇੱਕ ਹਫਤਾ।
ਹਾਂਜੀ
ਖੋਲੋ ਵੀਰ ਜੀ ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ ਇੱਕ ਹਫਤਾ ਬਾਕੀ ਆ। ਇਹ ਲੇਵਾ ਲੂਵਾ ਬੜਾ ਸਾਫ਼ ਲੱਗਿਆ, ਬਣੂ ਬਹੁਤ ਪਛਾਣ ਨੂੰ ਬਣੂ ਜਿੰਨੀ
ਹਾਂਜੀ ਹਾਂਜੀ।
ਹਾਂਜੀ।
ਬਣੂ ਹਨਾ।
ਹਾਂ, ਸਿੰਗ ਸੁੰਗ ਵੀ ਬਹੁਤ ਚੰਗਾ ਜੇ ਕੁਲਜਿੰਦਰ ਜੀ, ਵੇਖੋ।
ਵੇਖੋ ਵੀਰੇ ਸਿੰਗ ਵੀ ਚੰਗਾ ਲੱਗਿਆ। ਤਾਂ ਨੀਲੀ ਰਾਵੀ ਚ ਆ ਗਈ ਆ। ਤੇ ਲੇਵੇ ਦੀ ਸਫਾਈ ਚੈੱਕ ਕਰ ਲਓ, ਘੁਮਾ ਲਓ। ਵੇਖੋ ਵੀਰੇ ਸਿੰਗਲ ਹੱਡੀ ਵਾਲੀ ਦੁੱਧ ਵਾਲੀ ਝੋਟੀ ਆ ਵੀ, ਨੀਲੀ ਰਾਵੀ ਚ ਆ ਗਈ ਆ। ਠੀਕ ਹੈ ਜੀ। ਤਾਂ ਇਹਦਾ ਮੁੱਲ ਵੀਰ ਜੀ ਕੀ ਕਰ ਦੇਣਾ ਝੋਟੀ ਦਾ ਆਪਾਂ? ਕਿਦਾਂ ਇਹ ਵੀ ਇੱਕ ਹਫਤਾ ਬਾਕੀ ਆ,
ਕੁਲਜਿੰਦਰ ਭਾਈ ਝੋਟੀ ਦੇ 85,000 ਦੀ ਜੇ।
ਬਣੂ ਬਹੁਤ ਸੋਹਣੀ, ਪਛਾਣ ਨੂੰ ਬਣੂ ਜਿੰਨੀ ਵੀ ਹਨਾ।
ਹੁਣ ਬਾਬਾ ਜੀ ਨੇ ਸਾਹਮਣੇ ਹਫਤਾ ਉਹਨੂੰ ਸਾਂਭ ਛੱਡ ਦਾਂਗੇ, ਹੋਰ ਦੱਸੋ ਕੀ ਕਹਿੰਦੇ ਜੀ।
ਹਾਂ ਮੈਂ ਛੱਡ ਕੇ 85 ਚ ਕਿੰਨੇ ਦੀ ਹਾਂ ਨਾ ਵੀਰ ਜੀ?
85 ਚੋਂ 82 ਦੀ ਦੇ ਦਈਏ।
ਪੂਰੇ 80 ਦੀ।
ਉਹ ਦੇ ਦਾਂਗੇ, ਹੋਰ ਦੱਸੋ ਕੀ ਕਹਿੰਦੇ ਕਿ ਹੋਰ ਕਰਵਾਏ ਮਾਨਤਾ।
ਦੋ ਛੱਡੋ, ਦੋ ਛੱਡੋ, 78 ਦੀ ਜਾਣ ਦੋ।
ਹਾਂ ਨਾ, 75 ਦੀ ਦੇ ਦਾਂਗੇ, ਜੇ ਤੋਂ 200 ਛੋਟ ਹੀ ਹੋਣੀ ਜੀ।
75 ਦੀ।
ਹਾਂਜੀ, ਬਾਕੀ ਭਾਈ ਨੀਲੀ ਦੀ ਹੈ,
75 ਦੀ ਦੇ ਦਾਂਗੇ।
ਕਿਆ ਬਾਤ ਹੈ। ਆ ਜੇ ਭਾਣਾ ਮਿਲੀ ਫਿਰ ਭਾਣਾ ਹੀ ਹਨਾ।
ਨੀਲੀ ਦਾ ਨਾਂ ਹੀ ਵਗ ਜਾਂਦਾ। ਹਾਂਜੀ।
ਤੇ ਭਾਈ ਪਿੰਡਾ ਵੇਖੋ ਕਿਸ ਤਰ੍ਹਾਂ ਦਾ ਹੈ,
ਨਹੀਂ, ਚੰਗੀ ਝੋਟੀ ਆ ਵੀਰੇ, ਸੋਹਣੀ ਝੋਟੀ ਆ।
ਜਿਹਨੂੰ ਸਮਝ ਆ ਉਹ ਮਿੰਟ ਲਾਊਗਾ ਲੈਣ ਲੱਗਿਆ।
ਮਿੰਟ ਬਿਲਕੁਲ ਬਿਲਕੁਲ, ਕਿਉਂਕਿ 75 ਦੀ ਇਹ ਆ ਕਿ ਵੀਰੇ ਚੰਗੀ ਝੋਟੀ ਆ ਹਨਾ, ਸਵਾ ਕੇ ਵੀ ਵਾਧੇ ਬੰਦੀ ਆ, ਕੋਈ ਵੇਚਣ ਵਾਲਾ ਵੀਰ ਵੀ ਖੜ ਸਕਦਾ।
ਹਾਂਜੀ ਹਾਂਜੀ, ਵੇਚਣ ਵਾਲਾ ਵੀਰ ਵੀ ਕਰ ਸਕਦਾ।
ਵੇਖੋ ਵੀਰੇ, ਦਿਨ ਖੜਦੀ ਆ ਪਰ ਚੰਗੀ ਝੋਟੀ ਆ।
ਹਾਂਜੀ,
ਠੀਕ ਆ ਜੀ, ਐ ਪਛਾਣ ਨੂੰ ਬਣੂ ਹਨਾ, ਸੋਹਣੀ ਝੋਟੀ, ਬਹੁਤ ਚੰਗੀਆਂ ਝੋਟੀਆਂ ਤਿੰਨੇ,
ਚੱਡਾ ਸਾਰਾ ਪਿੱਛੇ ਆਉਣਾ ਭਾਈ। ਸੂਆ ਵੀ ਦੂਜਾ, ਇਹ ਵੀ ਦੂਜਾ, ਉਹ ਵੀ ਦੂਜਾ ਜੀ।
ਦੂਜਾ ਦੂਜਾ ਸੂਆ ਝੋਟੀਆਂ।
ਹਾਂਜੀ
ਠੀਕ ਆ, ਵੇਖੋ ਵੀਰੇ ਦੂਜੇ ਸੂਏ ਦੀਆਂ ਵਾ, ਦੂਜਾ ਦੂਜਾ ਸੂਆ, ਚੰਗੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ। ਠੀਕ ਆ ਜੀ, ਬਿਲਕੁਲ ਚੰਗੀਆਂ ਝੋਟੀਆਂ। ਤੇ ਵੀਰੋ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਵੀ ਜ਼ਰੂਰ ਹੋ ਜੂ ਹਨਾ ਵੀਰ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਲਾਉਣਾ ਬੱਚਾ ਲਾ ਦਿਓ।
ਲੈ ਲੈ
ਵੇਖੋ ਵੀਰੋ ਧਾਰਾਂ ਮਾਰ ਕੇ ਵਿਖਾਲ ਦਿੰਦੇ ਆ, ਕਿੱਦਾਂ ਕਈ ਵੀਰ ਦੂਰੋਂ ਚੱਲ ਕੇ ਆਉਂਦੇ ਆ ਹਨਾ, ਪਤਾ ਲੱਗ ਜਾਂਦਾ ਜੀ।
ਦੇ ਹੁਣ ਧਾਰ ਦੇ।
ਕਿਆ ਬਾਤ ਹੈ, ਸਾਨੂੰ ਤੁਹਾਨੂੰ ਬੜਾ ਸਪੈਸ਼ਲ ਕੱਢਣ ਦੀ ਪਸੰਦ ਕੇ ਆ ਗਈ ਵੀਰ ਜੀ ਬੰਦ।
ਹਾਂਜੀ,
ਵੇਖੋ ਵੀਰੋ ਨੋਕ ਵਾਲਾ ਥਣ ਆ ਗਿਆ, ਸੋਹਣਾ ਲੇਵਾ, ਖੁੱਲੇ ਲੇਵੇ ਦੀ ਮਾਲਕ ਆ।
ਕਰੋ ਬਸ
ਬੰਦ ਬੱਚਾ।
ਬੈਠੇ ਰਹੋ, ਮਾਰੋ ਤਾਂ।
ਬਾਕੀ ਕੁਲਜਿੰਦਰ ਜੀ, ਮਾੜਾ ਜਿਹੜਾ ਸ਼ੋਅ ਨਹੀਂ ਹੋਇਆ, ਉਹਦੇ ਵਿੱਚ ਵੀਡੀਓ ਵੇਖਣ ਡਿਆ ਤਾਂ ਉਹਦੇ ਵਿੱਚ ਇੱਕ ਮੱਝ ਨੂੰ ਨਾ ਜੱਜ ਨੇ ਨੰਬਰ ਵੱਧ ਦਿੱਤੇ ਸੀ ਜੀ।
ਹਾਂਜੀ ਹਾਂਜੀ,
ਉਹਨੂੰ ਪੁੱਛਿਆ ਵੀ ਕਿਉਂ, ਆਂਦਾ ਵੀ ਉਹਨੇ ਪਸਮ ਕੇ ਥਣ ਜਿਹੜੇ ਨਾ ਬਿਲਕੁਲ ਸਿੱਧੇ ਥਾਂ ਨੂੰ ਰੱਖਿਆ, ਵੇਖੋ।
ਥਾਂ ਨੂੰ ਰੱਖੇ ਬਿਲਕੁਲ।
ਇਹ ਕਰਕੇ ਉਹਨੂੰ ਜਿਹੜੇ ਨਹੀਂ ਮਤਲਬ 10 ਨੰਬਰ ਜਿਹੜੇ ਉਹ ਜਿਹੜੀ ਪਹਿਲੇ ਨੰਬਰ ਤੇ ਆਈ ਨਾ, ਦੂਜੇ ਬਹਿਸ ਕਰਦੇ ਸੀ ਬੰਦੇ ਉਹਦੇ ਨਾਲ, ਤਾਂ ਆਂਦਾ ਵੀ ਉਹਨੇ ਪਸਮ ਕੇ ਜਿਹੜੇ ਥਣ ਦੁੱਧ ਛੱਡ ਕੇ ਨਾ, ਇਹ ਵੀ ਚੀਜ਼ ਵੇਂਦੇ ਜੇ ਥਣ ਜਿਹੜਾ ਬਿਲਕੁਲ ਸਿੱਧਾ ਕੁੰਡੇ ਕਰ ਦਿੰਦੀ।
ਹਾਂ ਹਾਂਜੀ ਹਾਂਜੀ ਹਾਂਜੀ। ਆਹੋ ਕਈ ਤੇ ਥਣ ਕੁੰਡੀਆਂ ਹੀ ਕਰ ਜਾਂਦੇ ਨਾ, ਪਰ ਇਹ ਸਿੱਧੇ ਥਣ ਠਾਂ ਨੂੰ ਥਣ ਆ।
ਹਾਂਜੀ ਹਾਂਜੀ, ਬਾਕੀ ਉਹ ਨੰਬਰ ਨੂੰ ਤਾਂ ਵੱਧ ਨੰਬਰ ਦਿੱਤੇ ਵੀ ਉਹਨੇ ਪਸਮ ਕੇ ਜਿਹੜੇ ਥਣ ਨਾ ਜਿਹੜੇ ਸਿੱਧੇ ਰੱਖੇ ਆ, ਵੇਖ ਲਓ ਪਸਮ ਕੇ ਜਿਹੜੇ ਹਾਂ ਸਿੱਧੇ।
ਹਾਂ, ਐ ਨੋਕ ਵਾਂਗੂ ਥਣ ਠਾਂ ਨੂੰ ਗੱਡਿਆ ਝੋਟੀ ਨੇ।
ਹਾਂ,
ਕਿਆ ਬਾਤ, ਚੁਆ ਵੀ ਪੋਲਾ ਲੱਗਿਆ ਜਮਾਂ।
ਓਕੇ ਰਿਪੋਰਟ ਯਾਰ।
ਕਿਆ ਬਾਤ ਹੈ। ਮਗਲੇ ਥਣਾਂ ਦੀਆਂ ਮਾਰ ਲਓ ਵੀਰ। ਵੇਖੋ ਵੀਰੇ ਸਿਰਾ ਚਵਾ ਲੱਗਿਆ ਬਹੁਤ। ਠੀਕ ਹੈ ਜੀ, ਠੀਕ ਹੈ, ਤੋਰ ਦਿਓ। ਤਾਂ ਵੇਖੋ ਵੀਰੋ ਚੰਗੀ ਝੋਟੀ ਆ, ਚਵਾ ਇੱਕ ਨੰਬਰ ਲੱਗਿਆ। ਤਾਂ ਬਾਕੀ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਓਗੇ, ਕਿਉਂਕਿ ਕੱਦ ਕਾਠ ਦੀ, ਲੇਵੇ ਦੀ, ਚਵਾ ਦੀ, ਫੇਸ ਕੁਆਲਿਟੀ ਦੀ, ਤੇ ਬੱਚਾ ਵੀ ਮਗਰ ਕੱਟੀ ਆ।
ਹਾਂ ਹੈ ਵੀ ਹਾਂ ਹੈ ਵੀ ਦੰਦਾਂ 'ਚ ਜੇ।
ਵੇਖੋ ਵੀਰੇ ਕੋਈ ਕੀਮਤ ਨਹੀਂ ਇਹੋ ਜਿਹੇ ਪਸ਼ੂ ਦੀ ਹੁੰਦੀ, ਜਿਹੜਾ ਚੰਗਾ ਪਸ਼ੂ ਹੋਵੇ। ਕਿਆ ਬਾਤ ਹੈ, ਸਿਰਾ ਲੱਗਿਆ ਜੀ ਲੇਵੇ ਵਾਲਾ, ਬਹੁਤ ਚੰਗੀ ਝੋਟੀ ਆ ਜੀ।
ਕਿਆ ਬਾਤ ਆ, ਸਿਰਾ ਝੋਟੀ ਵੀਰਿਓ। ਚਵਾ ਪਸਮਾ ਵੀ ਇੱਕ ਨੰਬਰ, ਕੱਦ ਕਾਠ ਵੀ ਚੰਗਾ ਲੱਗਿਆ, ਮਗਰ ਵੀ ਕੱਟੀ ਆ ਗਈ। ਤਾਂ ਬਾਕੀ ਵੀਰ ਨੇ ਰੇਟ ਤੁਹਾਨੂੰ ਦੱਸਤਾ ਵੀਰਿਓ, ਝੋਟੀ ਦਾ ਰੇਟ ਬਹੁਤ ਸੋਹਣਾ ਕੀਤਾ। ਵੱਡੀ ਝੋਟੀ ਆ ਤਾਂ ਚੰਗੀ ਝੋਟੀ ਆ। ਤਿੰਨ ਝੋਟੀਆਂ ਨੇ, ਦੋ ਗੱਭਣਾਂ ਨੇ, ਇੱਕ ਸੂਈ ਆ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੀ ਚੱਲਿਓ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਬੋਲ ਦਿਓ ਆਪਣਾ, ਪਿੰਡ ਦੱਸ ਦਿਓ।
ਪਿੰਡ ਮੀਰਾਕੋਟ ਭਾਜੀ।
ਪਿੰਡ ਮੀਰਾਕੋਟ,
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰ ਜੀ?
9781375481 ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।